ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਦਰਬਾਰ ਦੇ ਵਿੱਚ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ, ਸਤਿਗੁਰਾਂ ਦੇ ਦਰਬਾਰ ਵਿੱਚ ਨਾਨਕਸਰ ਭਗਤੀ ਦੇ ਘਰ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਹਰ ਐਤਵਾਰ ਦੀ ਤਰ੍ਹਾਂ ਬਚਨ ਸਰਵਣ ਕੀਤੇ ਆ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਅਨੇਕ ਤਰੀਕਿਆਂ ਦੇ ਨਾਲ ਜੀਵ ਨੂੰ ਸੋਝੀ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਯਤਨ ਕੀਤਾ ਹੈ ਕਿ ਇਹ ਮਨ ਹੈ ਜਿਹੜਾ, ਇਹਨੂੰ ਮਨ ਤੂੰ ਜੋਤ ਸਰੂਪ ਹੈ ਇਹ ਵੀ ਦੱਸਿਆ ਹੋਇਆ, ਮਨ ਬਾਂਦਰ ਵੀ ਦੱਸਿਆ, ਮਨ ਖੋਤਾ ਵੀ ਦੱਸਿਆ। ਅਨੇਕ ਤਰੀਕਿਆਂ ਦੇ ਨਾਲ ਬਾਬਾ ਜੀ ਨੇ ਬਚਨ ਕੀਤੇ, ਸਮਝਾਏ ਹੈ ਕਿ ਇਸ ਮਨ ਨੂੰ ਗੁਰੂ ਦੇ ਨਾਲ ਲਾਉਣਾ ਹੈ। ਨਾਲ ਦੱਸਿਆ ਕਿ ਸਤਸੰਗ ਘਰ ਦਾ ਰਾਮ ਹੋਰ ਹੈ ਤੇ ਗੁਰੂ ਘਰ ਦੇ ਵਿੱਚ ਰਾਮ ਹੋਰ ਹੈ। ਗੁਰੂ ਘਰ ਦੀ ਸੰਗਤ ਕਰਨ ਦੇ ਨਾਲ ਕੀ ਬਖਸ਼ਾਂ ਹੁੰਦੀਆਂ, ਇੱਕ ਤੋਂ ਦੂਣੇ ਹੋਣ ਤਿਨਾਂ ਦੇ ਜੋ ਸਾਧ ਸੰਗਤ ਚੱਲ ਜਾਂਦੇ। ਬੇਅੰਤ ਬਚਨਾਂ ਦੇ ਨਾਲ ਸੁਮੱਤ ਬਖਸ਼ਿਸ਼ ਕੀਤੀ ਹੈ। ਸੋ ਇਹ ਨਾਨਕਸਰ ਭਗਤੀ ਦੇ ਘਰ ਵਿਖੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਮਹਾਨ ਤਪ ਕੀਤਾ, ਤਾਂ ਹੀ ਨਾਨਕਸਰ ਭਗਤੀ ਦਾ ਘਰ ਕਿਹਾ ਜਾਂਦਾ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਦੇ ਤਾਰਦੇ ਪਾਣੀਪਤ ਵਿਖੇ ਪਹੁੰਚੇ, ਉੱਥੇ ਕਈ ਫਕੀਰ ਰਹਿੰਦੇ ਸਨ। ਸਤਿਗੁਰਾਂ ਨੇ ਜਾ ਕੇ ਪੀਰਾਂ ਦੇ ਕੋਲੇ ਜਾ ਕੇ ਨਿਵਾਸ ਕੀਤਾ, ਬਚਨ ਬਿਲਾਸ ਚੱਲੇ। ਉਹਨਾਂ ਪੀਰਾਂ ਨੇ ਸਮਝਿਆ ਕਿ ਇਹ ਬਹੁਤ ਵੱਡੇ ਮਹਾਂਪੁਰਖ ਪਹੁੰਚੇ ਹੋਏ ਆ। ਉਹਨਾਂ ਨੇ ਸਵਾਲ ਕੀਤਾ ਕਿ ਮਹਾਰਾਜ ਇਹ ਦੱਸੋ, ਫਕੀਰੀ ਸ਼ੁਰੂ ਕਿੱਥੋਂ ਹੁੰਦੀ ਹੈ ਤੇ ਫਕੀਰੀ ਦਾ ਅੰਤ ਕਿੱਥੇ ਹੁੰਦਾ ਹੈ? ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਫਕੀਰੀ ਸ਼ੁਰੂ ਇੱਥੋਂ ਹੁੰਦੀ ਹੈ, ਦੁਨੀਆ ਤੋਂ ਕਿਨਾਰਾ ਕਰਨਾ, ਦੁਨੀਆ ਦੇ ਮੌਜ ਮੇਲੇ, ਜਨਮ ਜਨਮ ਮਰਨੇ, ਹੋਰ ਵਿਆਹਾਂ ਸ਼ਾਦੀਆਂ ਤੇ ਖਾਣਾ ਪੀਣਾ, ਮੌਜ ਮੇਲੇ, ਇਹ ਛੱਡਣੇ, ਦੁਨੀਆ ਦੇ ਰਸ ਕਸ, ਪਰਮਾਤਮਾ ਦੇ ਵੱਲ ਲੱਗ ਜਾਣਾ, ਇੱਥੋਂ ਫਕੀਰੀ ਸ਼ੁਰੂ ਹੁੰਦੀ ਹੈ। ਅਤੇ ਅੰਤ ਕਿੱਥੇ ਹੁੰਦਾ? ਅੰਤ ਉੱਥੇ ਹੁੰਦਾ ਜਦੋਂ ਸਿਮਰਨ ਕਰਕੇ ਬੰਦਗੀ ਭਗਤੀ ਕਰਦੇ ਕਰਦੇ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਣਾ, ਉੱਥੇ ਫਕੀਰੀ ਦੀ ਸਮਾਪਤੀ ਹੁੰਦੀ ਹੈ। ਫਕੀਰ ਉਦੋਂ ਪਰਮਾਤਮਾ ਦੇ ਨਾਲ ਜੁੜ ਜਾਣਾ, ਇੱਕਮਿਕ ਹੋ ਜਾਂਦਾ, ਇੱਥੇ ਫਕੀਰੀ ਦੀ ਖਤਮ ਹੁੰਦਾ ਇੱਥੇ। ਸੋ ਇਸੇ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਦੇ ਇਹ ਹੂਬਹੂ ਬਚਨ ਇਹ ਢੁਕਦੇ ਆ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਜਦੋਂ ਤੋਂ ਘਰ-ਬਾਰ ਛੱਡ ਦਿੱਤਾ, ਲਗਭਗ ਉੱਨੀ ਸੌ ਤਿੰਨ ਤੋਂ ਲੈ ਕੇ, ਫਿਰ ਨਾ ਕਿਸੇ ਪਿੰਡ ਦੇ ਵਿੱਚ ਨਾ ਕਿਸੇ ਸ਼ਹਿਰ ਦੇ ਵਿੱਚ ਰਹੇ, ਜਾਂ ਤਾਂ ਸੰਘਣੇ ਦਰਖਤਾਂ ਥੱਲੇ, ਜਾਂ ਕਿਤੇ ਛੰਨ ਪਾ ਕੇ, ਜਾਂ ਕਿਤੇ ਪਿੰਡ ਵਾਲਿਆਂ ਨੇ ਕਿਤੇ ਰਸਤਿਆਂ ਦੇ ਉੱਤੇ ਕਮਰੇ ਬਣਾਏ ਹੁੰਦੇ ਸਨ ਯਾਤਰੂ, ਉੱਥੇ ਰਾਤਾਂ ਕੱਟਣੀਆਂ। ਇਸ ਤਰ੍ਹਾਂ ਬਾਬਾ ਜੀ ਨੇ ਘੋਰ ਤਪੱਸਿਆ ਕੀਤੀ ਅਤੇ ਇਸ ਨਾਨਕਸਰ ਦੇ ਵਿੱਚ ਆ ਕੇ ਵੀ ਫਿਰ ਅਨੇਕਾਂ ਬੰਦਗੀ ਕੀਤੀ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪ੍ਰਤੱਖ ਕਰਕੇ ਭੋਗ ਲਵਾਉਂਦੇ ਰਹੇ।
ਜੋ ਰਾਗੀ ਬਾਬਾ ਜੀ ਨੇ ਅੱਜ ਵੀ ਬਚਨ ਕੀਤੇ ਆ, ਰਾਗੀ ਪੂਰਨ ਸਿੰਘ ਜੀ ਜਿਹੜੇ ਤਰਨ ਤਾਰਨ ਦੇ ਹਜ਼ੂਰੀ ਰਾਗੀ ਸੀ ਦਰਬਾਰ ਸਾਹਿਬ ਦੇ, ਬਾਬਾ ਆਨੰਦ ਸਿੰਘ ਜੀ ਦੇ ਉਹ ਦਰਸ਼ਨ ਕਰਦੇ ਰਹੇ ਆ। ਉਹਨਾਂ ਦਾ ਪਿੰਡ ਸੀ ਲੋਪੋ ਪਿੰਡ ਬੱਧਨੀ ਦੇ ਕੋਲੇ। ਨੌ ਸਾਲ ਦੀ ਉਮਰ 'ਚ ਕਹਿੰਦੇ ਅਸੀਂ ਸਾਡੇ ਮਾਤਾ ਨਿਕਲ ਆਈ ਸੀ, ਟਾਈਫਾਇਡ ਹੋ ਗਿਆ ਸੀ ਤੇ ਸਾਡੀ ਨਿਗਾਹ ਚਲੀ ਗਈ ਸੂਰਮੇ। ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਨਾਨਕੇ ਸੀ ਕੋਕਰੀ ਕਲਾਂ, ਉੱਥੇ ਰਾਗੀ ਸੁੱਖਾ ਸਿੰਘ ਜੀ ਉਹਨਾਂ ਤੋਂ ਸਿੱਖ ਕੀਰਤਨ ਸਿੱਖਣ ਵਾਸਤੇ ਆ ਗਏ। ਕੀਰਤਨ ਸਿੱਖਦੇ ਸਿੱਖਦੇ ਜੱਥਾ ਵੀ ਬਣ ਗਿਆ। ਇੱਕ ਦਿਨ ਕਹਿੰਦੇ ਅਸੀਂ ਭਿੰਡਰ ਕਲਾਂ, ਜਿੱਥੇ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਟਕਸਾਲ ਚਲਾਈ ਹੋਈ ਸੀ, ਉੱਥੇ ਚਲੇ ਗਏ, ਕੀਰਤਨ ਕੀਤਾ। ਉਪਰੰਤ ਸੰਤ ਸੁੰਦਰ ਸਿੰਘ ਜੀ ਫਿਰ ਮਹਾਂਪੁਰਖਾਂ ਦੇ ਸੰਤਾਂ ਦੇ ਬਚਨ ਕਰਨ ਲੱਗ ਪਏ। ਫਲਾਨੇ ਸੰਤ ਇਸ ਤਰ੍ਹਾਂ ਕਮਾਈ ਆ, ਫਲਾਨੇ ਮਹਾਂਪੁਰਖਾਂ ਦੀ ਐਡੀ ਕਮਾਈ ਆ। ਕਹਿੰਦੇ ਜੇ ਸਭ ਤੋਂ ਵੱਧ ਕਮਾਈ ਆ, ਜੇ ਮਹਾਂਪੁਰਖ ਇਸ ਸੰਸਾਰ ਤੇ ਹੈ ਤਾਂ ਉਹ ਰਿਖੀ ਬਾਬਾ ਆਨੰਦ ਸਿੰਘ ਜੀ, ਜਿਹੜੇ ਕਲੇਰਾਂ ਦੀ ਝਿੜੀ ਦੇ ਵਿੱਚ ਰਹਿੰਦੇ ਆ। ਜਦੋਂ ਇੰਨਾ ਬਚਨ ਕੀਤਾ, ਕਹਿੰਦੇ ਰਾਗੀ ਪੂਰਨ ਸਿੰਘ ਜੀ ਦੇ ਮਨ ਵਿੱਚ ਬੜਾ ਉਤਸ਼ਾਹ ਹੋਇਆ ਕਿ ਐਡੇ ਮਹਾਂਪੁਰਖ, ਉਹਨਾਂ ਦੀ ਕੀ ਵਿਸ਼ੇਸ਼ਤਾ ਹੀ ਆ। ਕਹਿੰਦੇ ਸੰਤ ਸੁੰਦਰ ਸਿੰਘ ਜੀ ਕਹਿੰਦੇ ਉਹ ਗੁਰੂ ਨਾਨਕ ਸਾਹਿਬ ਦੇ ਨਾਲ ਬਾਂਹ 'ਚ ਬਾਂਹ ਪਾ ਕੇ ਤੁਰਦੇ ਆ ਅਤੇ ਗੁਰੂ ਨਾਨਕ ਸਾਹਿਬ ਉਹਨਾਂ ਤੋਂ ਪ੍ਰਸ਼ਾਦਾ ਛਕਦੇ ਆ। ਜਦੋਂ ਇੰਨਾ ਬਚਨ ਉਹਨਾਂ ਦੇ ਮਨ ਵਿੱਚ ਬੜੀ ਇੱਛਾ ਹੋਈ ਕਿ ਐਸੇ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਮਨ ਵਿੱਚ ਬੜੀ ਲਾਲਸਾ ਹੋਈ ਕਿ ਜਾ ਕੇ ਕੀਰਤਨ ਕਰੀਏ, ਹਾਜ਼ਰੀ ਭਰੀਏ ਉਹਨਾਂ ਦੇ ਚਰਨਾਂ ਵਿੱਚ। ਇੱਕ ਦਿਨ ਆ ਗਿਆ ਇੱਥੇ ਨਾਨਕਸਰ ਵਿਖੇ ਬਾਬਾ ਨੰਦ ਸਿੰਘ ਜੀ ਮਹਾਰਾਜ, ਆਓ ਰਾਗਾ ਸਿਓ। ਬੜਾ ਹੈਰਾਨ ਹੋਇਆ ਬਾਬਾ ਜੀ ਨੂੰ ਕਿਵੇਂ ਪਤਾ ਲੱਗ ਗਿਆ ਤੇ ਹਾਜ਼ਰੀ ਭਰਨੀ ਹੈ, ਹਾਂ ਜੀ ਕਿਰਪਾ ਕਰੋ ਕੀਰਤਨ ਦੀ ਹਾਜ਼ਰੀ ਭਰਨੀ ਆਪਦੇ ਚਰਨਾਂ ਵਿੱਚ। ਮਨ ਉਦੋਂ ਹੀ ਸ਼ਾਂਤ ਹੋ ਗਿਆ, ਜੋ ਬਚਨ ਸੁਣੇ ਸੀ ਵੀ ਵਾਕਈ ਇਹ ਗੁਰੂ ਨਾਨਕ ਸਾਹਿਬ ਮਿਲੇ ਆ। ਐਸਾ ਨੂਰ, ਐਸੀ ਸ਼ਾਂਤ, ਐਸੇ ਬਾਬਾ ਜੀ ਦੇ ਪਵਿੱਤਰ ਬਚਨ। ਕੀਰਤਨ ਕੀਤਾ, ਸੰਤ ਰਹਿਤ ਸੁਣੋ ਮੇਰੇ ਭਾਈ। ਜਦੋਂ ਇਹ ਸ਼ਬਦ ਪੜ੍ਹਿਆ ਬਾਬਾ ਜੀ ਬੜੇ ਆਨੰਦ ਵਿੱਚ ਹੋ ਗਏ, ਬੜੇ ਵਿਰਾਗ ਦੇ ਵਿੱਚ ਆ ਗਏ। ਜੋ ਸ਼ਬਦ ਦੇ ਵਿੱਚ ਐਸੀਆਂ ਤੁਕਤਾਂ ਆਈਆਂ ਕਿ ਮਹਾਂਪੁਰਖ ਜਿਹੜੇ ਹੁੰਦੇ ਆ ਪਰਮਾਤਮਾ ਦੇ ਨਾਲ ਇੱਕਮਿਕ ਹੁੰਦੇ ਆ, ਜੁੜੇ ਹੁੰਦੇ ਆ, ਦੁਨੀਆ ਦੀ ਕੋਈ ਪਰਵਾਹ ਨਹੀਂ ਹੁੰਦੀ, ਨਾ ਉਹਨਾਂ ਨੂੰ ਕੋਈ ਹੋਰ ਦੁਨੀਆ ਦੀ ਲਾਲਸਾ। ਮਹਾਂਪੁਰਖ ਜਿਹੜੇ ਹੁੰਦੇ ਆ ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਸਿਮਰਨ ਬੰਦਗੀ ਵਿੱਚ। ਸੋ ਇਸ ਤਰ੍ਹਾਂ ਜਦੋਂ ਬਾਬਾ ਜੀ ਦੇ ਸ਼ਬਦ ਪੜ੍ਹਿਆ, ਹਾਜ਼ਰੀ ਭਰੀ, ਤਾਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਵੀ ਇਹ ਸ਼ਬਦ ਬਹੁਤ ਸਤਿਗੁਰਾਂ ਨੇ ਪੰਜਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਇਹ ਸਾਨੂੰ ਲਿਖ ਕੇ ਦਿਓ। ਲਿਖ ਕੇ ਦੇ ਦਿੱਤਾ। ਇੱਕ ਦਿਨ ਫੇਰ ਬਾਬਾ ਜੀ ਦੇ ਐਸੀ ਉਹਨਾਂ ਦੀ ਸ਼ਰਧਾ ਭਾਵਨਾ ਵਜੀ, ਅੱਠਵੇਂ ਦਸਵੇਂ ਦਿਨ ਫੇਰ ਹਾਜ਼ਰੀਆਂ। ਪਰ ਇੱਕ ਦਿਨ ਕਹਿੰਦੇ ਅਸੀਂ ਮਨ ਬਣਿਆ ਵੀ ਇੱਥੇ ਕੀਰਤਨ ਕਰਨਾ, ਚਾਲੀ ਦਿਨ ਕੀਰਤਨ ਕੀਤਾ। ਬਾਬਾ ਨੰਦ ਸਿੰਘ ਜੀ ਨੂੰ ਫਿਰ ਬੇਨਤੀ ਕੀਤੀ, ਬਾਬਾ ਜੀ ਮੇਰਾ ਦਿਲ ਕਰਦਾ ਕਿ ਰਾਗ ਸਿੱਖਣੇ ਆ, ਮੈਂ ਰਾਗ ਨਹੀਂ ਸਿੱਖਿਆ, ਸਿੱਧਾ ਕੀਰਤਨ ਕਰਦੇ ਆ, ਕਿਰਪਾ ਕਰੋ ਮੈਂ ਰਾਗ ਸਿੱਖਣੇ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿੱਥੇ ਸੀ? ਕਹਿੰਦੇ ਜੀ ਗਵਾਲੀਅਰ ਆ ਰਾਗੀ। ਬਾਬਾ ਨੰਦ ਸਿੰਘ ਜੀ ਕਹਿੰਦੇ ਸਾਨੂੰ ਕੀਰਤਨ ਕੌਣ ਸੁਣਾਊ ਫਿਰ ਇੱਥੇ, ਤੂੰ ਇਉਂ ਕਰ ਸਵਾ ਲੱਖ ਰਾਗਮਾਲਾ ਦਾ ਤੂੰ ਪਾਠ ਕਰ ਲੈ ਤੇ ਤੈਨੂੰ ਰਾਗ ਆਪੇ ਕੀਰਤਨ ਆਪੇ ਆ ਜਾਊਗਾ। ਕਹਿੰਦੇ ਜੀ ਸੱਤ ਵਚਨ। ਜਦੋਂ ਸੱਤ ਵਚਨ ਕਿਹਾ ਬਾਬਾ ਨੰਦ ਸਿੰਘ ਚੰਗਾ ਤੈਨੂੰ ਸਵਾ ਲੱਖ ਵੀ ਕਰਨ ਦੀ ਲੋੜ ਨਹੀਂ, ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕ ਕੇ ਤੂੰ ਕੀਰਤਨ ਕਰਿਆ ਕਰ, ਤੈਨੂੰ ਆਪੇ ਹੀ ਰਾਗ ਆ ਜਾਣਗੇ ਸਾਰੇ। ਸੋ ਇਸੇ ਤਰ੍ਹਾਂ ਕੀਤਾ ਉਹਨੇ ਆਪਣੇ ਇਤਿਹਾਸ ਵਿੱਚ ਲਿਖਿਆ ਹੋਇਆ ਭਗਤ ਜੱਜ ਭਗਤ ਸਿੰਘ ਜੱਜ ਨੇ ਕਿ ਐਸਾ ਕਿਰਪਾ ਹੋਈ ਸਤਿਗੁਰਾਂ ਦੀ, ਜਦੋਂ ਅਰਦਾਸ ਕਰਕੇ ਕੀਰਤਨ ਸ਼ੁਰੂ ਕਰਨਾ, ਆਪੇ ਸਾਰੇ ਰਾਗ ਆ ਗਏ। ਸੋ ਇਸ ਤਰ੍ਹਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਚਰਨਾਂ ਦੇ ਵਿੱਚ ਵੀ ਉਹ ਸ਼ਬਦ ਕੀਰਤਨ ਦੀ ਹਾਜ਼ਰੀਆਂ ਭਰਦੇ ਰਹੇ ਆ। ਇੱਥੇ ਬੜੇ ਗੁਰਮੁਖ ਪਿਆਰੇ ਹੋਏ ਆ ਅਤੇ ਜਿੱਥੇ ਜਾਂਦੇ ਸੀ ਉਹ ਕਿਸੇ ਤੋਂ ਭੇਟਾ ਨਹੀਂ ਸੀ ਮੰਗਦੇ, ਵੈਸੇ ਇਸੇ ਤਰ੍ਹਾਂ ਹੀ ਜਾਂਦੇ ਸੀ। ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇੱਕ ਬਚਨ ਕੀਤੇ, ਰਾਗਾ ਸਿਆਂ ਤੁਸੀਂ ਕੀਰਤਨ ਕਰਨ ਜਾਂਦੇ ਹੋ, ਤੁਹਾਡਾ ਫਿਰ ਕਾਰੋਬਾਰ ਕਿਵੇਂ ਚੱਲਦਾ, ਤੁਸੀਂ ਪੈਸੇ ਨਹੀਂ ਮੰਗਦੇ? ਕਹਿੰਦੇ ਬਾਬਾ ਜੀ ਜਦੋਂ ਮੈਂ ਫਿਰ ਕੀਰਤਨ ਸ਼ੁਰੂ ਕਰਨ ਦਾ ਉਸ ਤੋਂ ਪਹਿਲਾਂ ਮੈਂ ਸੰਗਤ ਨੂੰ ਬੇਨਤੀ ਕਰਦਾ, ਸਾਧ ਸੰਗਤ ਜੀ ਮੈਂ ਕੀਰਤਨ ਕਰਨ ਵਾਸਤੇ ਪੂਰਾ ਜ਼ੋਰ ਲਾ ਦੇਣਾ ਆਪਣਾ, ਤੁਸੀਂ ਆਪਣਾ ਜ਼ੋਰ ਲਾ ਦਿਓ। ਸੋ ਇਸ ਤਰ੍ਹਾਂ ਉਹਨਾਂ ਨੇ ਕੀਰਤਨ ਕੀਤਾ। ਸੋ ਬਾਬਾ ਜੀ ਤੇ ਇੰਨੀ ਸ਼ਰਧਾ ਭਾਵਨਾ ਸੀ, ਅਖੀਰ ਤੱਕ ਹਾਜ਼ਰੀਆਂ ਭਰਦੇ ਰਹੇ। ਸੋ ਬਾਬਾ ਨੰਦ ਸਿੰਘ ਨੇ ਐਸੀ ਬੰਦਗੀ ਕੀਤੀ, ਗੁਰੂ ਨਾਨਕ ਸਾਹਿਬ ਨਾਲ ਇੱਕ ਮਿੱਕ ਹੋ ਗਏ। ਗੁਰੂ ਨਾਨਕ ਸਾਹਿਬ ਨੇ ਫਿਰ ਹੁਕਮ ਕੀਤਾ, ਅੱਜ ਤੋਂ ਤੁਸੀਂ ਸਾਡੇ ਬਣ ਕੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਪ੍ਰਗਟ ਗੁਰਾਂ ਕੀ ਦੇਹ ਕਰਕੇ ਆਪ ਕਰੋ ਅਤੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜੋ। ਫਿਰ ਨਾਨਕਸਰ ਵਿਖੇ ਆ ਕੇ ਬਾਬਾ ਨੇ ਇੱਥੇ ਧੁਰਵਾ ਬੰਨਿਆ, ਜੋ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਇੱਥੇ ਕੀਤੀ ਅੱਜ ਵੀ ਹੋ ਰਹੀ ਹੈ। ਇਹ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਦੇਣ ਆ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਅੱਜ ਹਰ ਗੁਰੂ ਘਰ ਦੇ ਵਿੱਚ ਸਤਿਗੁਰਾਂ ਦਾ ਸਤਿਕਾਰ ਹੋ ਰਿਹਾ ਹੈ, ਉਹ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਦੇਣ ਹੈ। ਕਈਆਂ ਸੰਗੀਆਂ ਦੇ ਘਰਾਂ ਦੇ ਵਿੱਚੋਂ ਵੀ ਬਾਬਾ ਜੀ ਨੇ, ਇੱਕ ਜਲੰਧਰ ਪਰਿਵਾਰ ਹੈ, ਦੋ ਤਿੰਨ ਭਰਾ ਨੇ ਕੋਠੀਆਂ ਪਾਈਆਂ ਨੇ, ਉਹ ਪਹਿਲਾਂ ਇਕੱਠੇ ਸੀ, ਉਹਨਾਂ ਦੇ ਵੱਡੇ ਵਡੇਰੇ ਆ ਕੇ ਬੇਨਤੀ ਕੀਤੀ, ਬਾਬਾ ਜੀ ਸਾਡੇ ਘਰਾਂ ਦੇ ਵਿੱਚ ਬੜੇ ਦੁੱਖ ਕਲੇਸ਼ ਰਹਿੰਦੇ ਨੇ, ਕੋਈ ਬਰਕਤਾਂ ਨਹੀਂ ਪੈਂਦੀਆਂ, ਬਿਮਾਰੀਆਂ। ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਜਿਹੜੇ ਸਤਿਗੁਰਾਂ ਨੇ ਤੁਹਾਨੂੰ ਸੁੱਖ ਦੇਣੇ ਆ, ਬਖਸ਼ਾਂ ਦੇਣੀਆਂ, ਕਾਰੋਬਾਰਾਂ ਵਿੱਚ ਸਫਲਤਾ ਬਖਸ਼ਣੀ ਆ, ਉਹਨਾਂ ਸਤਿਗੁਰਾਂ ਨੂੰ ਤਾਂ ਤੁਸੀਂ ਟਰੰਕ ਦੇ ਵਿੱਚ ਪਾ ਕੇ ਬੰਦ ਕਰਕੇ ਪੜਛੱਤੀ ਦੇ ਉੱਤੇ ਰੱਖੇ ਹੋਏ ਆ, ਉਹਨਾਂ ਦੀ ਸੇਵਾ ਕਰੋ, ਤੁਸੀਂ ਪਲੰਘਾਂ 'ਤੇ ਬਿਰਾਜਮਾਨ ਕਰੋ, ਦਿਨ ਰਾਤ ਅਰਦਾਸਾਂ ਕਰੋ ਉਹਨਾਂ ਕੋਲੇ, ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਕਰੋ, ਤੁਹਾਨੂੰ ਖੁਸ਼ੀਆਂ ਤਾਂ ਸਤਿਗੁਰਾਂ ਨੇ ਦੇਣੀਆਂ। ਹੈਰਾਨ ਹੋਏ ਬਾਬਾ ਜੀ ਨੂੰ ਕਿਵੇਂ ਪਤਾ ਲੱਗਿਆ, ਗਲਤੀ ਮੰਨੀ, ਭੁੱਲ ਮੰਨੀ। ਸੋ ਅੱਜ ਵੀ ਬਾਬਾ ਜੀ ਦੇ ਉਹ ਅਖੰਡ ਪਾਠ ਯਾਦਾਂ ਵਿੱਚ ਮਨਾਉਂਦੇ ਨੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਬਚਨ ਕਰਨੇ ਕਿ ਜਿਹੜੇ ਜੇ ਤੁਸੀਂ ਗ੍ਰੰਥੀ ਸਿੰਘਾਂ ਨੂੰ ਵੀ ਕਹਿੰਦੇ, ਸੰਗਤਾਂ ਨੂੰ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਲਿਆਂ 'ਚ ਰੱਖੋਗੇ ਤੁਹਾਨੂੰ ਦਰਗਾਹ 'ਚ ਆਲੇ ਮਿਲਣੇ ਆ, ਜੇ ਤੁਸੀਂ ਗੁਰੂ ਸਾਹਿਬਾਂ ਨੂੰ ਪਲੰਘਾਂ 'ਤੇ ਬਿਰਾਜਮਾਨ ਹੋਗੇ ਤੁਹਾਨੂੰ ਦਰਗਾਹ 'ਚ ਪਲੰਘ ਮਿਲਣਗੇ, ਜੇ ਤੁਸੀਂ ਗੁਰੂ ਸਾਹਿਬਾਂ ਨੂੰ ਝੂਲਿਆਂ 'ਤੇ ਝੁਲਾਉਣਾ ਤੁਹਾਨੂੰ ਝੂਲੇ ਮਿਲਣਗੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਸੰਗਤਾਂ 'ਚ ਪ੍ਰਚਾਰ ਕਰਕੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਨੇ ਅਤੇ ਉਹਨਾਂ ਤੋਂ ਵਰੋਂ ਸਾਹਿਬ ਮਹਾਂਪੁਰਖਾਂ ਨੇ ਵੀ ਫਿਰ ਗੁਰਮਤਿ ਦਾ ਦੇਸ਼ਾਂ ਵਿਦੇਸ਼ਾਂ ਪ੍ਰਚਾਰ ਕੀਤਾ, ਜੋ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹੋ ਰਹੀ ਹੈ। ਸੋ ਇਹ ਨਾਨਕਸਰ ਦੀ ਦੇਣ ਹੈ ਬਾਬਾ ਜੀ ਦੀ। ਕਵਿਤਾ ਸਰਵਣ ਕਰੋ, ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕਿਵੇਂ ਕਮਾਈਆਂ ਕੀਤੀਆਂ, ਕਿਵੇਂ ਸਤਿਗੁਰਾਂ ਦੀ ਸੇਵਾ ਕੀਤੀ, ਸੰਗਤਾਂ ਨੂੰ ਜੋੜਨਾ ਕੀਤਾ। ਪਿਆਰੇ ਬਾਬਾ ਜੀ ਦੇ ਬਾਬਾ ਈਸ਼ਰ ਸਿੰਘ ਮਹਾਰਾਜ ਹਜ਼ੂਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਲਿਖੀ ਹੋਈ ਰਚਨਾ ਨੂੰ ਇਸ ਤਰ੍ਹਾਂ ਸਰਵਣ ਕਰੋ ਜੀ।
ਐਸਾ ਪੂਰਬ ਕਰਮ ਆ ਕੇ ਜਾਗਿਆ, ਦੋ ਤੋਂ ਏਕ ਹੋਣ ਵਾਲਾ ਸਮਾਂ ਆ ਗਿਆ। ਬਾਬਾ ਨੰਦ ਸਿੰਘ ਘਰ ਬਾਰ ਤਿਆਗਿਆ, ਛੱਡ ਦਿੱਤੇ ਮਾਈ ਭਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਥੋਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਮੋਹ ਮਮਤਾ ਦੇ ਜੂੜ ਤਾਈਂ ਵੱਢਿਆ, ਰਾਸ ਕਾਸ ਜੋ ਜਹਾਨ ਵਾਲਾ ਛੱਡਿਆ। ਪੰਜੇ ਚੋਰਾਂ ਤਾਈਂ ਕੁੱਟ ਕੁੱਟ ਕੱਢਿਆ, ਜਿੱਤ ਲੈ ਵਿਖੇ ਵਖਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਤੁਹਾਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਤਾਂ ਹੀ ਕਰਦੇ ਹੈ ਸਾਰੇ ਧੰਨ ਧੰਨ ਜੀ, ਮਿੱਠਾ ਭਾਣਾ ਤੇ ਹੁਕਮ ਤਾਈਂ ਮੰਨ ਜੀ। ਕੀਤੀ ਕਠਨ ਕਮਾਈ ਕੇਸ ਬੰਨ ਜੀ, ਨੀਂਦ ਏਦਾਂ ਵਿਸਰਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਥੋਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਇੱਕੋ ਨਾਮ ਨਾਲ ਕਰਿਆ ਪਿਆਰ ਜੀ, ਛੱਤੀ ਸਾਲ ਜੋ ਪੁਜਾਰੇ ਪਹਿਲਾਂ ਵਾਰ ਜੀ। ਪੱਤੇ ਪੀਲੂਆਂ ਦਾ ਕਰਿਆ ਆਹਾਰ ਜੀ, ਰੋਟੀ ਜੇ ਕਦੇ ਨਾ ਆਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਤੁਹਾਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਰਹਿੰਦੇ ਕੱਢਦੇ ਚਲੀਸੇ ਭੋਰੀ ਵੜ ਕੇ, ਸਾਰੀ ਰਾਤ ਪੱਖਾ ਸਾਰੀ ਨਾਮ ਜਪੀ ਜਾਂਦੇ ਸਰ ਖੜ ਕੇ, ਸਾਰੀ ਰਾਤ ਨਾਮ ਜਪੀ ਜਾਂਦੇ ਖੜ ਕੇ। ਸਿਰੇ ਪਹੁੰਚੇ ਤੁਸੀਂ ਪੌੜੀ ਉੱਤੇ ਚੜ੍ਹ ਕੇ, ਧਰਮ ਦੀ ਪੌੜੀ ਲਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਥੋਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਉਹ ਕੋਠਾ ਕੁੱਲੀ ਕਿਤੇ ਛੰਨ ਜੇ ਬਣਾਉਂਦੇ ਸੀ, ਉਹ ਵੀ ਜਾਣ ਲੱਗੇ ਢਾਉਂਦੇ ਤੇ ਮਚਾਉਂਦੇ ਸੀ। ਮੇਰ ਤੇਰ ਨਹੀਂ ਆਪ ਦੀ ਦਿਖਾਉਂਦੇ ਸੀ, ਮੱਲੀ ਨਾ ਜਰਾ ਵੀ ਧਾਰਨੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਤੁਹਾਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਦਾਸਾ ਭਾਵ ਤੇ ਗਰੀਬੀ ਵਿੱਚ ਰਹਿੰਦੇ ਸੀ, ਟੋਆ ਪੁੱਟ ਕੇ ਤੇ ਨੀਵੇਂ ਹੋ ਕੇ ਬਹਿੰਦੇ ਸੀ। ਥੋਡੀ ਦੇਖ ਕੇ ਗਰੀਬੀ ਸਭ ਢਹਿੰਦੇ ਸੀ, ਆ ਕੇ ਸਭ ਝੁਕ ਜਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਥੋਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਉਹ ਗੁਰੂ ਸੰਤ ਨਹੀਂ ਆਪ ਨੂੰ ਕਹਾਇਆ ਜੀ, ਮੱਥਾ ਆਪ ਨੂੰ ਨਾ ਕਿਸੇ ਤੋਂ ਟਕਾਇਆ ਜੀ। ਗੁਰੂ ਗ੍ਰੰਥ ਸਾਹਿਬ ਪੂਜਿਆ ਪਜਾਇਆ ਜੀ, ਆਪ ਦੀ ਨਾ ਗੱਦੀ ਲਾਈ ਜੀ ਬਾਬਾ ਨੰਦ ਸਿੰਘ।
ਬਾਬਾ ਨੰਦ ਸਿੰਘ ਧੰਨ ਤੁਹਾਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਕੀਤਾ ਅਮਲ ਜੋ ਗੁਰਬਾਣੀ ਪੜ੍ਹ ਕੇ, ਗੁਰੂ ਸਾਹਿਬਾਂ ਦੀ ਹਜ਼ੂਰੀ ਵਿੱਚ ਖੜ ਕੇ, ਕੀਤੇ ਸਾਰੀ ਰਾਤ ਪੱਖੇ ਹੱਥੀਂ ਫੜ ਕੇ, ਤਾਂ ਹੀ ਇਹ ਦਾਤ ਪਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਤੁਹਾਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।
ਉਹ ਲੱਗੇ ਸੱਚਖੰਡ ਜਾਣ ਅੰਤ ਬੇਰ ਜੀ, ਬਾਬਾ ਈਸ਼ਰ ਸਿੰਘ ਜੀ ਤੇ ਕੀਤੀ ਮਿਹਰ ਜੀ। ਮੇਟਾ ਜੱਗ ਵਿੱਚੋਂ ਜਿਨ੍ਹਾਂ ਨੇ ਅੰਧੇਰ ਜੀ, ਮੇਟਾ ਜੱਗ ਵਿੱਚੋਂ ਜਿਨ੍ਹਾਂ ਨੇ ਅੰਧੇਰ ਜੀ, ਜੋਤ ਜੋ ਸੱਚੀ ਜਗਾਈ ਜੀ ਬਾਬਾ ਨੰਦ ਸਿੰਘ। ਬਾਬਾ ਨੰਦ ਸਿੰਘ ਧੰਨ ਤੁਹਾਡੀ ਕਰਨੀ, ਧੰਨ ਹੈ ਕਰੀ ਕਮਾਈ ਜੀ ਬਾਬਾ ਨੰਦ ਸਿੰਘ।